ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ 9:30 ਦਾ, ਆਪਾਂ ਲੱਗੇ ਆ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਨੂੰ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ, ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ ਜੀ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਜਿਹੜੀ ਅੱਜ ਦੀ ਆਪਣੀ ਵੀਡੀਓ ਆਪਾਂ ਕਿਸ ਚੀਜ਼ ਬਾਰੇ ਬਣਾਈ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਵਧੀਆ, ਬਹੁਤ ਇੰਟਰਸਟਿੰਗ ਆ, ਬਹੁਤ ਵਧੀਆ ਚੀਜ਼ਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਈ ਵਾਰੀ ਹੁੰਦਾ ਨਾ ਕਿ ਆਪਾਂ ਕਈ ਸਾਲਾਂ ਤੋਂ ਪਾਠ ਕਰ ਰਹੇ ਹਾਂ, ਲੇਕਿਨ ਸਾਨੂੰ ਉਹਦਾ ਜਿਹੜੀ ਸਾਡੀ ਅਰਦਾਸ ਆ ਪੂਰੀ ਨਹੀਂ ਹੁੰਦੀ, ਸਾਨੂੰ ਉਹਦਾ ਫਲ ਨਹੀਂ ਮਿਲਦਾ। ਸੋ ਉਹਦੇ ਪਿੱਛੇ ਵਜ੍ਹਾ ਕੀ ਹੁੰਦੀ ਆ, ਕਿਉਂ ਗੁਰੂ ਸਾਹਿਬ ਸਾਡੀ ਅਰਦਾਸ ਨਹੀਂ ਸੁਣਦੇ, ਕੀ ਸਾਥੋਂ ਗਲਤੀ ਹੁੰਦੀ ਆ, ਆਪਾਂ ਤੁਹਾਡੇ ਸਾਰਾ ਕੁਝ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਇਸ ਵੀਡੀਓ ਨੂੰ ਬਣਾਉਣ ਦੀ। ਇਸ ਵੀਡੀਓ ਨੂੰ ਬਣਾਉਣ ਦਾ ਜਿਹੜਾ ਮੇਨ ਕਾਰਨ ਹੈ ਉਹ ਇਹ ਆ ਵੀ ਮੈਨੂੰ ਕੁਝ ਦਿਨਾਂ ਤੋਂ ਨਾ ਕੁਝ ਕਮੈਂਟ ਆ ਰਹੇ ਸੀ ਆਪਣੇ ਵਿਊਅਰਸ ਵੱਲੋਂ ਵੀ ਦੀਦੀ ਅਸੀਂ ਇੰਨੇ ਸਾਲਾਂ ਤੋਂ ਪਾਠ ਕਰ ਰਹੇ ਹਾਂ, ਕੋਈ ਕਹਿੰਦਾ ਅਸੀਂ ਇੰਨੇ ਸਾਲ ਤੋਂ ਕਰ ਰਹੇ ਹਾਂ, ਕੋਈ ਕਹਿੰਦਾ ਅਸੀਂ ਇੰਨੇ ਸਾਲ ਤੋਂ ਕਰ ਰਹੇ ਹਾਂ, ਪਰ ਸਾਡੀ ਜਿਹੜੀ ਅਰਦਾਸ ਪੂਰੀ ਨਹੀਂ ਹੋ ਰਹੀ, ਸਾਨੂੰ ਉਸ ਚੀਜ਼ ਦਾ ਫਲ ਨਹੀਂ ਮਿਲਿਆ। ਕੁਛ ਦਾ ਇਹ ਕਹਿਣਾ ਵੀ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਹਾਂ ਕਈ ਸਾਲਾਂ ਤੋਂ, ਪਰ ਹਾਲੇ ਤੱਕ ਸਾਡੀ ਅਰਦਾਸ ਜਿਹੜੀ ਮਹਾਰਾਜ ਦੇ ਚਰਨਾਂ 'ਚ ਪੂਰੀ ਨਹੀਂ ਹੋਈ। ਸੋ ਆਪਾਂ ਸਭ ਤੋਂ ਪਹਿਲਾਂ ਇਸੇ ਚੀਜ਼ ਬਾਰੇ ਗੱਲ ਕਰਾਂਗੇ ਜੀ ਵੀ ਜੇ ਸਾਨੂੰ ਪਾਠ ਕਰਦਿਆਂ ਨੂੰ ਮੰਨ ਲਓ 3 ਸਾਲ ਹੋ ਗਏ ਜਾਂ 4 ਸਾਲ ਹੋ ਗਏ, ਉਹਦੇ ਪਿੱਛੇ ਵਜ੍ਹਾ ਕੀ ਹੁੰਦੀ ਹੈ, ਕੀ ਕਾਰਨ ਹੈ ਵੀ ਸਾਡੀ ਅਰਦਾਸ ਪੂਰੀ ਨਹੀਂ ਹੁੰਦੀ। ਦੇਖੋ ਜੀ, ਜਦੋਂ ਆਪਾਂ ਪਾਠ ਕਰਨਾ ਸ਼ੁਰੂ ਕਰਦੇ ਆ ਨਾ, ਤਾਂ ਸਾਡੀ ਤੇ ਗੁਰੂ ਸਾਹਿਬ ਦੀ ਨਜ਼ਰ ਵੀ ਉਸੇ ਟਾਈਮ ਪੈ ਜਾਂਦੀ ਹੈ, ਸਾਡੀ ਹਾਜ਼ਰੀ ਵੀ ਉਸੇ ਟਾਈਮ ਲੱਗਣ ਲੱਗ ਜਾਂਦੀ ਹੈ। ਪਰ ਜਿਹੜੇ ਸਾਡੇ ਪਿਛਲੇ ਜਨਮਾਂ ਦਾ ਜੀ ਕਰਮ ਹੁੰਦੇ ਨੇ, ਪਹਿਲਾਂ ਉਹ ਕੱਟੇ ਜਾਂਦੇ ਨੇ, ਪਹਿਲਾਂ ਉਹ ਕਰਮ ਕੱਟੇ ਜਾਣਗੇ, ਫਿਰ ਸਾਡੀ ਅਰਦਾਸ ਪੂਰੀ ਹੁੰਦੀ ਹੈ, ਫਿਰ ਸਾਡੇ ਕਾਰਜ ਸਵਰਨੇ ਸ਼ੁਰੂ ਹੁੰਦੇ ਨੇ, ਫਿਰ ਸਾਨੂੰ ਉਸ ਚੀਜ਼ ਦਾ ਫਲ ਮਿਲਦਾ। ਸੋ ਪਲੀਜ਼ ਵਿਸ਼ਵਾਸ ਰੱਖੋ ਗੁਰੂ ਸਾਹਿਬ ਤੇ, ਮਹਾਰਾਜ ਜੀ ਜ਼ਰੂਰ ਕਿਰਪਾ ਕਰਦੇ ਨੇ। ਜਦੋਂ ਉਸ ਚੀਜ਼ ਦਾ ਸਹੀ ਟਾਈਮ ਆਊਗਾ, ਉਸ ਸਹੀ ਟਾਈਮ ਤੇ ਉਹ ਚੀਜ਼ ਸਾਨੂੰ ਜ਼ਰੂਰ ਮਿਲਣੀ ਆ। ਬਸ ਤੁਸੀਂ ਹਿੰਮਤ ਨਾ ਹਾਰੋ, ਪਾਠ ਕਰਦੇ ਰਹੋ, ਪਾਠ ਕਰਨਾ ਬੰਦ ਨਾ ਕਰੋ। ਹੁਣ ਜੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਇੱਕ ਸਾਖੀ guru nanak dev ji ਪਹਿਲੇ ਪਾਤਸ਼ਾਹੀ ਦੀ, ਵੀ ਕਿੱਦਾਂ ਇੱਕ ਜਿਹੜਾ ਆਦਮੀ ਸੀ ਗਰੀਬ, ਉਹਦਾ ਵਿਸ਼ਵਾਸ ਗੁਰੂ ਸਾਹਿਬ ਨੇ ਪਰਖਿਆ, ਕਿਵੇਂ ਮਹਾਰਾਜ ਜੀ ਨੇ ਉਹਦਾ ਇਮਤਿਹਾਨ ਲੈਤਾ ਤੇ ਕਿਸ ਤਰੀਕੇ ਨਾਲ ਉਹ ਆਪਣੇ ਇਮਤਿਹਾਨ 'ਚ ਪਾਸ ਹੋਇਆ ਤੇ ਗੁਰੂ ਸਾਹਿਬ ਨੇ ਉਹਦੀ ਜਿਹੜੀ ਝੋਲੀ ਆ ਖੁਸ਼ੀਆਂ ਨਾਲ ਭਰਤੀ। ਇਹ ਤੋਂ ਸਾਨੂੰ ਇਹ ਵੀ ਸਿੱਖਣ ਨੂੰ ਮਿਲੂਗਾ ਵੀ ਜੇ ਕਿਤੇ ਸਾਡਾ ਮਨ ਡੋਲ ਜਾਂਦਾ ਹੈ ਤਾਂ ਫਿਰ ਸਾਨੂੰ ਹੌਸਲਾ ਮਿਲੂਗਾ, ਸਾਡਾ ਮਨ ਨਹੀਂ ਡੋਲੂਗਾ। ਤੇ ਸਾਨੂੰ ਇਹ ਵੀ ਪਤਾ ਚੱਲੂਗਾ ਵੀ ਜੇ ਮਹਾਰਾਜ ਜੀ ਸਾਡੇ ਕਾਰਜ ਨਹੀਂ ਸਵਾਰਦੇ ਜਾਂ ਕਈ ਵਾਰੀ ਪਾਠ ਕਰਨ ਦੇ ਬਾਵਜੂਦ ਸਾਡੇ ਕਾਰਜ ਉਲਟੇ ਪੈ ਜਾਂਦੇ ਨੇ, ਕੰਮ ਵਿਗੜਨੇ ਸ਼ੁਰੂ ਹੋ ਜਾਂਦੇ ਨੇ, ਤਾਂ ਫਿਰ ਉਹਦੇ ਪਿੱਛੇ ਵਜ੍ਹਾ ਕੀ ਹੁੰਦੀ ਆ, ਉਹ ਤੁਹਾਡੇ ਨਾਲ ਸਾਰਾ ਸ਼ੇਅਰ ਕਰਾਂਗੇ।
ਤੇ ਆਪਾਂ ਗੱਲ ਕਰਦੇ ਹਾਂ ਜੀ ਵੀ ਇੱਕ ਨਾ ਆਦਮੀ ਹੁੰਦਾ ਸੀ, ਬਹੁਤ ਜ਼ਿਆਦਾ ਗਰੀਬ ਸੀ ਉਹ, ਘਰ ਤੋਂ ਬੜੀ ਮੁਸ਼ਕਿਲ ਨਾਲ ਉਹਨਾਂ ਦਾ ਰੋਟੀ ਪਾਣੀ ਜਿਹੜਾ ਚੱਲਦਾ ਸੀ। ਉਹਦੇ ਘਰ ਵਾਲੀ ਸੀ, ਉਹਦੇ ਬੱਚੇ ਸੀ। ਉਹ ਨਾ ਇੱਕ ਝੌਂਪੜੀ ਦੇ ਵਿੱਚ ਰਹਿੰਦੇ ਸੀ ਤੇ ਉਹ ਝੌਂਪੜੀ ਵੀ ਟੁੱਟੀ ਫੁੱਟੀ ਸੀ, ਮਤਲਬ ਮੀਂਹ ਅਗਰ ਆਉਂਦਾ ਸੀ ਤਾਂ ਉਹ ਚੋਂਦੀ ਸੀ। ਇੱਕ ਦਿਨ guru nanak dev ji, ਪਰ ਹਾਂ ਉਹ ਗੁਰੂ ਸਾਹਿਬ ਨੂੰ ਬਹੁਤ ਮੰਨਦਾ ਸੀ, ਗੁਰੂ ਸਾਹਿਬ ਦਾ ਬਹੁਤ ਸਤਿਕਾਰ ਕਰਦਾ ਸੀ, ਬਹੁਤ ਸ਼ਰਧਾ ਭਾਵਨਾ ਸੀ ਉਹਦੇ ਮਨ ਦੇ ਵਿੱਚ ਗੁਰੂ ਸਾਹਿਬ ਨੂੰ ਲੈ ਕੇ। ਸੋ ਪਹਿਲੇ ਪਾਤਸ਼ਾਹੀ ਮਹਾਰਾਜ ਜੀ ਆਪ ਪਹੁੰਚ ਗਏ ਉਹਦਾ ਇਮਤਿਹਾਨ ਲੈਣ ਲਈ। ਸੋ ਗੁਰੂ ਸਾਹਿਬ ਨੇ ਜਦੋਂ ਦਰਵਾਜ਼ਾ ਖੜਕਾਇਆ, ਜਦੋਂ ਉਸ ਗਰੀਬ ਬੰਦੇ ਨੇ ਦੇਖਿਆ ਵੀ ਮੇਰੇ ਵੀ ਗੇਟਾਂ ਦੇ ਵਿੱਚ ਜਿਹੜੇ ਹੈਗੇ ਆ ਮਹਾਰਾਜ ਆਪ ਖੜੇ ਨੇ, ਤਾਂ ਉਹਦੀ ਖੁਸ਼ੀ ਦਾ ਟਿਕਾਣਾ ਨਹੀਂ ਰਿਹਾ, ਕਿਉਂਕਿ ਉਹਨੂੰ ਇਹ ਹੋਇਆ ਵੀ ਮੇਰੇ ਗਰੀਬ ਦੇ ਘਰੇ ਮਹਾਰਾਜ ਜੀ ਆਪ ਚੱਲ ਕੇ ਆਏ ਨੇ, ਵੀ ਮੇਰੇ ਤਾਂ ਭਾਗ ਹੀ ਖੁੱਲ੍ਹ ਗਏ। ਸੋ ਉਹਨੂੰ ਨਾ ਮਤਲਬ ਕਿ ਉਹਨੂੰ ਇਹ ਨਾ ਸਮਝ ਆਵੇ ਵੀ ਕਿੱਥੇ ਬਿਠਾਵੇ ਕਿੱਥੇ ਨਾ ਬਿਠਾਵੇ। ਉਹਨੇ ਕੀ ਕੀਤਾ, ਆਪਦੇ ਬੱਚਿਆਂ ਨੂੰ ਤੇ ਆਪਦੇ ਘਰ ਵਾਲੀ ਨੂੰ ਕਿਹਾ ਵੀ ਤੁਸੀਂ ਨਾ ਬਾਹਰ ਬੈਠੋ ਤੇ ਮਹਾਰਾਜ ਜੀ ਆਏ ਨੇ, ਵੀ ਆਪਾਂ ਇਹਨਾਂ ਨੂੰ ਬੈਠਣ ਦਾ ਇੱਥੇ ਇੰਤਜ਼ਾਮ ਕਰਨਾ। ਉਸ ਦਿਨ ਮੌਸਮ ਜੀ ਬਹੁਤ ਜ਼ਿਆਦਾ ਖਰਾਬ ਸੀ, ਮੀਂਹ ਪੈ ਰਿਹਾ ਸੀ, ਤਾਂ ਉਹਨੇ ਆਪਦੇ ਬੱਚਿਆਂ ਨੂੰ ਮਤਲਬ ਬਾਹਰ ਬਿਠਾ ਦਿੱਤਾ। ਉਹਨੇ ਇੱਕ ਘਰ ਦੇ ਵਿੱਚ ਜਾਣੀ ਝੌਂਪੜੀ ਦੇ ਵਿੱਚ ਇੱਕ ਮੰਜਾ ਸੀ, ਮੰਜੇ ਦੇ ਉੱਤੇ ਮਤਲਬ ਆਸਣ ਲਗਾ ਦਿੱਤਾ ਗੁਰੂ ਸਾਹਿਬ ਦੇ ਲਈ। ਜਿਹੜਾ ਵੀ ਘਰ ਦੇ ਵਿੱਚ ਸਾਫ਼ ਸੁਥਰਾ ਕੱਪੜਾ ਸੀ ਉਹ ਵਿਛਾ ਕੇ ਮਹਾਰਾਜ ਦੇ ਲਈ ਆਸਣ ਤਿਆਰ ਕੀਤਾ ਉਹਨੇ। ਚਲੋ ਜੀ ਮਹਾਰਾਜ ਜਦੋਂ ਵਿਰਾਜਮਾਨ ਹੋਏ, ਉਹ ਮਤਲਬ ਕਿ ਆਪਣੇ ਘਰ ਬਾਹਰ ਘਰ ਵਾਲੀ ਕੋਲ ਆ ਗਿਆ, ਕਹਿੰਦਾ ਵੀ ਮਹਾਰਾਜ ਜੀ ਅੱਜ ਇੱਥੇ ਹੀ ਰਹਿਣਗੇ, ਵੀ ਤੁਸੀਂ ਬਾਹਰ ਹੀ ਇੱਥੇ ਆਪਾਂ ਆਰਾਮ ਕਰਾਂਗੇ, ਵੀ ਤੁਸੀਂ ਟੈਨਸ਼ਨ ਨਾ ਲਓ। ਲੇਕਿਨ ਉਹਦੇ ਘਰ ਵਾਲੀ ਨੇ ਕਿਹਾ ਵੀ ਮੀਂਹ ਪੈ ਰਿਹਾ ਕਿ ਆਪਾਂ ਕਿੱਦਾਂ ਬੈਠਾਂਗੇ। ਤਾਂ ਉਹ ਕੀ ਕੀਤਾ ਨਾ, ਉਹ ਅੰਦਰ ਚਲਿਆ ਗਿਆ ਵਾਪਸ। ਉਹਨੇ ਅੰਦਰ ਜਾ ਕੇ ਜੋ ਵੀ ਉੱਥੇ ਕੱਪੜਾ ਲੀੜਾ ਹੋਰ ਫਾਲਤੂ ਪਿਆ ਸੀ ਉਹ ਚੱਕ ਲਿਆਇਆ, ਆਪਣੇ ਬੱਚਿਆਂ ਦੇ ਉੱਤੇ ਦਿੱਤਾ, ਘਰ ਵਾਲੀ ਦੇ ਉੱਤੇ ਦਿੱਤਾ, ਵੀ ਤਾਂ ਕਿ ਉਹਨਾਂ ਨੂੰ ਮੀਂਹ ਤੋਂ ਬਚਾ ਸਕੇ। ਲੇਕਿਨ ਨਾ ਕੋਈ ਵੀ ਜਿਹੜਾ ਮੀਂਹ ਸੀ ਹੌਲੀ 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 ਪੈਂਦਾ ਰਿਹਾ। ਹੁਣ ਉਹਨੂੰ ਚਿੰਤਾ ਇਸ ਗੱਲ ਦੀ ਸੀ ਵੀ ਮੀਂਹ ਜਿਹੜਾ ਹੌਲੀ ਹੌਲੀ ਪੈ ਰਿਹਾ, ਵੀ ਝੌਂਪੜੀ ਚੋਊਗੀ ਤੇ ਵੀ ਕਿਤੇ ਮਹਾਰਾਜ ਦੀ ਨੀਂਦ ਨਾ ਖੁੱਲ੍ਹ ਜਾਵੇ, ਕਿਤੇ ਮੇਰੇ ਪਾਤਸ਼ਾਹੀ ਦੀ ਨੀਂਦ ਨਾ ਖਰਾਬ ਹੋ ਜਾਵੇ। ਉਹਨੇ ਕੀ ਕੀਤਾ ਵੀ ਜਿਹੜਾ ਆਪਣੇ ਬੱਚਿਆਂ ਤੇ ਆਪਦੇ ਘਰ ਵਾਲੇ ਦੇ ਉੱਤੇ ਵੀ ਜਿਹੜੇ ਕੱਪੜੇ ਦਿੱਤੇ ਸੀ ਮੀਂਹ ਤੋਂ ਬਚਣ ਲਈ, ਉਹਨੇ ਉਹਨਾਂ ਤੋਂ ਉਹ ਵੀ ਲੈ ਲਏ, ਲੈ ਕੇ ਝੌਂਪੜੀ ਦੇ ਉੱਪਰ ਜੀ ਚੰਗੀ ਤਰ੍ਹਾਂ ਉਹਨੇ ਵਿਛਾ ਦਿੱਤੇ ਵੀ ਤਾਂ ਕਿ ਝੌਂਪੜੀ ਨਾ ਚੋਵੇ, ਮੇਰੇ ਮਹਾਰਾਜ ਦੀ ਨੀਂਦ ਨਾ ਖਰਾਬ ਹੋਵੇ। ਹੁਣ ਤੁਸੀਂ ਦੇਖੋ ਜੀ ਵੀ ਉਦੋਂ ਬਾਅਦ ਚਲੋ ਦਿਨ ਚੜ੍ਹਿਆ, ਮੀਂਹ ਹਟਿਆ, ਮਹਾਰਾਜ ਜੀ ਉੱਠੇ ਤੇ ਉਹਨਾਂ ਪਰਿਵਾਰ ਵੀ ਉੱਠਿਆ। ਜਦੋਂ ਮੀਂਹ ਹਟਣ ਤੋਂ ਬਾਅਦ ਗੁਰੂ ਸਾਹਿਬ ਨੇ ਕਿਹਾ ਵੀ ਲੈ ਵੀ ਅਸੀਂ ਹੁਣ ਚੱਲਦੇ ਹਾਂ, ਤਾਂ ਵੀ ਤੁਸੀਂ ਆਪਣਾ ਅੰਦਰ ਹੁਣ ਆਰਾਮ ਕਰੋ। ਤਾਂ ਉਹ ਜਿਹੜਾ ਆਦਮੀ ਸੀ ਜੀ ਉਹਨੇ ਕਿਹਾ ਵੀ ਮਹਾਰਾਜ ਜੀ ਪ੍ਰਸ਼ਾਦਾ ਛਕ ਕੇ ਜਾਇਓ ਤੁਸੀਂ, ਵੀ ਇੱਦਾਂ ਨਹੀਂ ਤੁਸੀਂ ਜਾਓ। ਤਾਂ ਚਲੋ ਜੋ ਵੀ ਉਹਦੇ ਕੋਲ ਵਿਚਾਰੇ ਕੋਲੇ ਸੀ ਉਹਨੇ ਆਪ ਉਹ ਭੁੱਖੇ ਰਹਿ ਕੇ ਮਹਾਰਾਜ ਨੂੰ ਪ੍ਰਸ਼ਾਦਾ ਛਕਾਇਆ। ਚਲੋ ਜੀ ਮਹਾਰਾਜ ਜੀ ਜਦੋਂ ਜਾਣ ਲੱਗਦੇ ਆ ਨਾ, ਹੁਣ ਉਹਨਾਂ ਨੂੰ ਇਹ ਹੁੰਦਾ ਮਹਾਰਾਜ ਜੀ ਨੂੰ ਵੀ ਮਹਾਰਾਜ ਦੇ ਨਾਲ ਉਹਨਾਂ ਦੇ ਭਗਤ ਸੀਗੇ, ਤਾਂ ਮਹਾਰਾਜ ਜੀ ਨੂੰ ਇਹ ਲੱਗਦਾ ਹੈ ਵੀ ਇਹਨੇ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਹੈਗਾ ਮੇਰੀ ਸੇਵਾ ਕੀਤੀ ਸਾਡੀ, ਵੀ ਇਹਨੂੰ ਇਹਦਾ ਫਲ ਜ਼ਰੂਰ ਮਿਲਣਾ ਚਾਹੀਦਾ। ਤਾਂ ਮਹਾਰਾਜ ਜੀ ਕਹਿੰਦੇ ਵੀ ਇੱਦਾਂ ਕਰ, ਤੁਸੀਂ ਨਾ ਜੋ ਵੀ ਤੁਹਾਡਾ ਕੀਮਤੀ ਸਮਾਨ ਹੈ ਉਹ ਤੁਸੀਂ ਚੱਕੋ, ਚੱਕ ਕੇ ਵੀ ਬਾਹਰ ਨਿਕਲ ਜਾਓ ਝੌਂਪੜੀ ਤੋਂ। ਤੇ ਉਹ ਜਿਹੜਾ ਗਰੀਬ ਬੰਦਾ ਸੀ ਨਾ, ਤਾਂ ਉਹਨੇ ਕਿਹਾ, ਮਹਾਰਾਜ ਜੀ ਮੇਰਾ ਕੀਮਤੀ ਸਮਾਨ ਕੁਛ ਨਹੀਂ ਆ, ਮੇਰੇ ਲਈ ਤਾਂ ਤੁਹਾਡੇ ਚਰਨਾਂ ਦੇ ਵਿੱਚ ਜਗ੍ਹਾ ਹੀ ਸਭ ਤੋਂ ਵੱਧ ਕੀਮਤੀ ਆ, ਤੁਹਾਡੀ ਕਿਰਪਾ ਹੀ ਮੇਰੇ ਲਈ ਸਭ ਤੋਂ ਵੱਧ ਕੀਮਤੀ ਆ, ਤੁਹਾਡਾ ਇਸ ਘਰ ਦੇ ਵਿੱਚ ਆਉਣਾ ਹੀ ਸਭ ਤੋਂ ਵੱਧ ਕੀਮਤੀ ਆ, ਵੀ ਮੇਰਾ ਕੀਮਤੀ ਇੱਥੇ ਕੁਛ ਨਹੀਂ, ਜੋ ਵੀ ਆ ਪਰਮਾਤਮਾ ਸਭ ਤੁਹਾਡਾ ਹੀ ਆ। ਤੇ ਉਹ ਚਲੋ ਮਹਾਰਾਜ ਜੀ ਕਹਿੰਦੇ ਚਲੋ ਠੀਕ ਆ, ਫਿਰ ਤੁਸੀਂ ਬਾਹਰ ਚੱਲੋ ਸਾਰੇ ਜਾਣੇ। ਤਾਂ ਮਹਾਰਾਜ ਜੀ ਨੇ ਆਪਣੇ ਸੇਵਕ ਨੂੰ ਹੁਕਮ ਦਿੱਤਾ ਵੀ ਇੱਦਾਂ ਕਰੋ ਵੀ ਕਿਤੋਂ ਅੱਗ ਲੈ ਕੇ ਆਓ ਤੇ ਅੱਗ ਲਿਆ ਕੇ ਨਾ ਇਹਨੂੰ ਜਿਹੜੀ ਝੌਂਪੜੀ ਨੂੰ ਅੱਗ ਲਾ ਦਿਓ। ਤਾਂ ਉਹ ਜਿਹੜੇ ਮਤਲਬ ਕਿ ਨਾਲ ਸੇਵਕ ਸੀ ਉਹਨਾਂ ਨੇ ਅੱਗ ਲਿਆ ਕੇ ਝੌਂਪੜੀ ਨੂੰ ਅੱਗ ਲਗਾ ਦਿੱਤੀ। ਵੈਸੇ ਉਹਨਾਂ ਦੇ ਮਨ 'ਚ ਸਵਾਲ ਵੀ ਸੀ ਜਿਹੜੇ ਸੇਵਕ ਸੀ ਵੀ ਇਹਨਾਂ ਨੇ ਤਾਂ ਸਾਡੀ ਸੇਵਾ ਕੀਤੀ, ਸਾਨੂੰ ਰਹਿਣ ਲਈ ਜਗ੍ਹਾ ਦਿੱਤੀ, ਤੇ ਵੀ ਮਹਾਰਾਜ ਇਹ ਕੀ ਕਹਿ ਰਹੇ ਨੇ ਵੀ ਅੱਗ ਲਗਾ ਦਿਓ ਝੌਂਪੜੀ ਨੂੰ। ਪਰ ਜਦੋਂ ਕਹਿੰਦੇ ਨੇ ਪਰਮਾਤਮਾ ਦਾ ਹੁਕਮ ਉਹਨਾਂ ਨੇ ਸਿਰ ਮੱਥੇ ਸੀ, ਤਾਂ ਉਹਨਾਂ ਨੇ ਕਿੰਤੂ ਪਰੰਤੂ ਨਹੀਂ ਕੀਤਾ, ਉਹਨਾਂ ਨੇ ਅੱਗ ਲਿਆ ਕੇ ਝੌਂਪੜੀ ਨੂੰ ਅੱਗ ਲਗਾ ਦਿੱਤੀ। ਹੁਣ ਜਿਹੜੇ ਆਸ-ਪਾਸ ਦੇ ਲੋਕ ਸੀ ਉਹ ਕਹਿੰਦੇ ਦੇਖ ਲਿਆ, ਮੰਨ ਲਿਆ guru nanak dev ji ਨੂੰ, ਹੋਰ ਮੰਨ ਲੈ, ਬੜਾ guru nanak dev ji ਨੂੰ ਆਪਦੇ ਘਰ ਲੈ ਕੇ ਜਾ ਰਿਹਾ ਸੀ, ਦੇਖ ਲਿਆ, ਦੇਤਾ ਤੈਨੂੰ ਫਲ ਤੇਰੀ ਕੀਤੀ ਦਾ, ਹੁਣ ਤੈਨੂੰ ਲੱਗ ਗਿਆ ਪਤਾ। ਤਾਂ ਉਹਨਾਂ ਨੇ ਇੱਦਾਂ ਉਹਨੂੰ ਕਿਹਾ। ਤਾਂ guru nanak dev ji ਜਦੋਂ ਅੱਗ ਲਗਾ ਕੇ ਜਾਣ ਲੱਗੇ ਤਾਂ ਉਸ ਤੋਂ ਬਾਅਦ ਉਹਨਾਂ ਨੇ ਮਤਲਬ ਜਿਹੜਾ ਗਰੀਬ ਬੰਦਾ ਸੀ ਉਹਨੂੰ ਪੁੱਛਿਆ, ਕਹਿੰਦੇ ਵੀ ਤੂੰ ਸਵਾਲ ਨਹੀਂ ਕਰੇਂਗਾ ਵੀ ਅਸੀਂ ਅੱਗ ਕਿਉਂ ਲਗਾਈ? ਤਾਂ ਉਹਨੇ ਅੱਗੋਂ ਕਿਹਾ, ਕਹਿੰਦੇ ਮਹਾਰਾਜ ਜੀ ਤੁਸੀਂ ਜੋ ਕੀਤਾ ਸਹੀ ਹੀ ਕੀਤਾ ਹੋਣਾ, ਜੋ ਤੁਹਾਨੂੰ ਸਹੀ ਲੱਗਿਆ ਤੁਸੀਂ ਉਹ ਕੀਤਾ, ਤੁਹਾਡਾ ਹਰ ਹੁਕਮ ਮੈਨੂੰ ਸਿਰ ਮੱਥੇ, ਮੈਂ ਕਿੰਤੂ ਪਰੰਤੂ ਕਰਨ ਵਾਲਾ ਕੌਣ ਹੁੰਨਾ, ਤੇ ਤੁਹਾਡਾ ਹਰ ਹੁਕਮ ਮੈਂ ਮੰਨੂਗਾ, ਤੇ ਜੋ ਤੁਸੀਂ ਕੀਤਾ ਉਹਦੇ ਪਿੱਛੇ ਕੋਈ ਵਜ੍ਹਾ ਹੋਣੀ ਆ, ਕੁਛ ਚੰਗਾ ਹੋਣਾ, ਸੋ ਮੈਂ ਕੌਣ ਆ, ਮੇਰੀ ਕੀ ਔਕਾਤ ਆ ਵੀ ਮੈਂ ਤੁਹਾਨੂੰ ਸਵਾਲ ਕਰਾਂ, ਤੇ ਬਾਕੀ ਸਭ ਕੁਛ ਤੁਹਾਡਾ ਹੀ ਆ, ਕੋਈ ਗੱਲ ਨਹੀਂ, ਅਗਰ ਤੁਸੀਂ ਅੱਗ ਵੀ ਲਗਾ ਦਿੱਤੀ ਤਾਂ ਤੁਹਾਡਾ ਹੀ ਸੀ ਸਭ ਕੁਛ। ਤਾਂ ਚਲੋ ਜੀ, ਉਸ ਤੋਂ ਬਾਅਦ ਗੁਰੂ ਨਾਨਕ ਦੇਵ ਮਹਾਰਾਜ ਜੀ ਜਾਂਦੇ ਜਾਂਦੇ ਕਹਿਣ ਲੱਗੇ, ਕਹਿੰਦੇ ਵੀ ਮੈਂ ਇਸ ਨੂੰ ਅੱਗ ਲਾ ਕੇ ਤਾਂ ਸਾੜਿਆ ਕਿਉਂਕਿ ਇੱਥੇ ਹੁਣ ਮਹਿਲ ਬਣੂਗਾ। ਤੁਸੀਂ ਦੇਖੋ ਵੀ ਮਹਾਰਾਜ ਨੇ ਉਸ ਤੋਂ ਉਸਦੀ ਰਹਿਣ ਦੀ ਜਗ੍ਹਾ ਅਗਰ ਆਪਾਂ ਕਹੀਏ ਵੀ ਉਹ ਜਲਾਤੀ। ਤੇ ਜੇ ਹੁਣ ਆਪਾਂ ਅੱਜ ਦੇ ਟਾਈਮ 'ਚ ਅਗਰ ਗੱਲ ਕਰੀਏ ਨਾ, ਅੱਜ ਦੇ ਟਾਈਮ 'ਚ ਅਗਰ ਆਪਾਂ ਬਾਣੀ ਪੜ੍ਹਦੇ ਹਾਂ, ਕਈ ਵਾਰੀ ਆਪਣਾ ਕੋਈ ਕੰਮ ਉਲਟਾ ਪੈ ਜਾਂਦਾ। ਮੇਰੇ ਨਾਲ ਇਹ ਚੀਜ਼ ਹੋਈ ਹੈ ਜੀ, ਐਕਸਪੀਰੀਅੰਸ ਹੋਈ ਆ ਸਾਡੇ ਨਾਲ ਇਹ। ਤਾਂ ਮੈਂ ਮਤਲਬ ਕਿ ਅਗਰ ਤੁਹਾਡੇ ਨਾਲ ਗੱਲ ਕਰਾਂ ਵੀ ਆਪਾਂ ਬਹੁਤ ਸਵਾਲ ਕਰਨ ਲੱਗ ਜਾਂਦੇ ਹਾਂ, ਆਪਣੇ ਮਨ ਦੇ ਵਿੱਚ ਸ਼ੰਕਾ ਆ ਜਾਂਦੀ ਆ, ਆਪਾਂ ਸੋਚਦੇ ਹਾਂ ਵੀ ਅਸੀਂ ਪਾਠ ਤਾਂ ਕਰਿਆ ਲੇਕਿਨ ਸਾਡੀ ਤਾਂ ਮੁਸੀਬਤਾਂ ਵੱਧ ਗਈਆਂ, ਸਾਡਾ ਕੰਮ ਜਿਹੜਾ ਪੁੱਠਾ ਪੈ ਗਿਆ।
ਤਾਂ ਵੀ ਸਾਨੂੰ ਤਾਂ ਮਹਾਰਾਜ ਨੇ ਪਾਠ ਕਰਨ ਦਾ ਫਲ ਨਹੀਂ ਦਿੱਤਾ, ਤਾਂ ਫਿਰ ਤੁਸੀਂ ਖੁਸ਼ ਹੋਵੋ ਬਲਕਿ, ਕਿਉਂਕਿ ਪਰਮਾਤਮਾ ਦੀ ਨਜ਼ਰ ਜਿਹੜੀ ਸਾਡੇ ਤੇ ਪੈ ਚੁੱਕੀ ਆ। ਜੇ ਸਾਡਾ ਕੰਮ ਵੀ ਉਲਟਾ ਹੋਣਾ ਸ਼ੁਰੂ ਹੋ ਗਿਆ, ਸਾਡੇ ਤੇ ਮੁਸੀਬਤ ਜਿਹੜੀ ਵਧਣ ਲੱਗ ਗਈਆਂ, ਇਹਦਾ ਮਤਲਬ ਸਾਡਾ ਇਮਤਿਹਾਨ ਸ਼ੁਰੂ ਹੋ ਚੁੱਕਿਆ, ਸਾਡੀ ਪ੍ਰੀਖਿਆ ਸ਼ੁਰੂ ਹੋ ਚੁੱਕੀ ਆ। ਬਸ ਆਪਾਂ ਡਟਣਾ, ਆਪਾਂ ਡਟ ਕੇ ਗੁਰੂ ਸਾਹਿਬ ਦੇ ਚਰਨੀ ਲੱਗੇ ਰਹਿਣਾ, ਪਾਠ ਕਰਨਾ ਆਪਾਂ ਬੰਦ ਨਹੀਂ ਕਰਨਾ। ਤਾਂ ਇਹਦੇ ਨਾਲ ਕੀ ਆ, ਜਦੋਂ ਸਾਡੇ ਉਹ ਕਰਮ ਕੱਟੇ ਗਏ ਤਾਂ ਫਿਰ ਪਰਮਾਤਮਾ ਸਾਡੀ ਝੋਲੀ ਖੁਸ਼ੀਆਂ ਨਾਲ ਜ਼ਰੂਰ ਭਰੂ। ਜਦੋਂ ਕੋਈ ਇੱਦਾਂ ਦੀ ਗੱਲ ਹੁੰਦੀ ਹੈ ਜੀ, ਜੋ ਆਪਣਾ ਕੰਮ ਵਿਗੜਦਾ, ਉਹਦੇ ਪਿੱਛੇ ਕੋਈ ਵਜ੍ਹਾ ਹੋਰ ਹੁੰਦੀ ਹੈ। ਗੁਰੂ ਸਾਹਿਬ ਕਈ ਵਾਰੀ ਸਾਥੋਂ ਕਹਿੰਦੇ ਨਾ ਥੋੜ੍ਹੀ ਚੀਜ਼ ਖੋਹ ਕੇ ਕਈ ਵਾਰੀ ਜ਼ਿਆਦਾ ਚੀਜ਼ ਦੇਣੀ ਹੁੰਦੀ ਹੈ। ਸੋ ਆਪਣਾ ਪਹਿਲਾਂ ਇਮਤਿਹਾਨ ਵੀ ਲੈਂਦੇ ਨੇ, ਪ੍ਰੀਖਿਆ ਵੀ ਲੈਂਦੇ ਨੇ। ਅਗਰ ਆਪਾਂ ਉਹ 'ਚ ਪਾਸ ਹੋ ਜਾਂਦੇ ਹਾਂ ਤਾਂ ਫਿਰ ਪਰਮਾਤਮਾ ਸਾਨੂੰ ਮਤਲਬ ਕਿ ਜਿਹੜੀ ਝੋਲੀ ਸਾਡੀ ਖੁਸ਼ੀਆਂ ਨਾਲ ਭਰ ਦਿੰਦੇ ਨੇ। ਸੋ ਇਹੀ ਵਜ੍ਹਾ ਸੀ ਮੇਰਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਦੀ, ਕਿਉਂਕਿ ਮੈਨੂੰ ਜਦੋਂ ਕਈਆਂ ਨੇ ਇਹ ਵੀ ਕਮੈਂਟ ਕੀਤਾ ਕਿ ਅਸੀਂ ਪਾਠ ਕਰਨਾ ਜਿਹੜਾ ਬੰਦ ਕਰ ਦਿੱਤਾ, ਦੁਬਾਰਾ ਕਈਆਂ ਦਾ ਇਹ ਕਮੈਂਟ ਸੀ ਵੀ ਅਸੀਂ ਦੁਬਾਰਾ ਸ਼ੁਰੂ ਕੀਤਾ। ਸੋ ਤਾਂ ਕਰਕੇ ਵੀ ਤੁਸੀਂ ਵਿਸ਼ਵਾਸ ਰੱਖੋ ਮਹਾਰਾਜ ਦੇ ਉੱਤੇ, ਮਨ ਨਾ ਟੁੱਟੋ, ਆਪਦਾ ਤੋੜੋ ਵੀ ਮੈਨੂੰ ਪਰਮਾਤਮਾ ਨੇ ਨਹੀਂ ਦਿੱਤਾ ਤਾਂ ਰੱਬ ਨਹੀਂ ਹੈ। ਗੁਰੂ ਸਾਹਿਬ ਹੈ, ਪਰਮਾਤਮਾ ਤੁਹਾਡੀ ਝੋਲੀ ਜ਼ਰੂਰ ਭਰਨਗੇ। ਬਸ ਤੁਸੀਂ ਗੁਰੂ ਸਾਹਿਬ ਤੇ ਵਿਸ਼ਵਾਸ ਰੱਖੋ, ਹਿੰਮਤ ਨਾ ਹਾਰੋ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਇੱਦਾਂ ਦੀ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਬਾਕੀ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਡੇ ਕੋਲ ਵੀ ਤੁਹਾਡੀ ਪਰਸਨਲ ਜ਼ਿੰਦਗੀ ਦੀਆਂ ਕੋਈ ਚੀਜ਼ਾਂ ਜਿਹੜੀਆਂ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਵੀ ਪਰਮਾਤਮਾ ਦਾ ਨਾਮ ਜਪਣ ਤੋਂ ਬਾਅਦ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਬਦਲਾਵ ਹੋਇਆ, ਕੀ ਗੁਰੂ ਸਾਹਿਬ ਨੇ ਤੁਹਾਨੂੰ gurbani ਜਪਣ ਤੋਂ ਬਾਅਦ ਦਿੱਤਾ, ਸੋ ਅਗਰ ਤੁਸੀਂ ਸ਼ੇਅਰ ਕਰਨਾ ਚਾਹੋ ਤਾਂ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਆਪਾਂ ਬਾਕੀਆਂ ਨਾਲ ਸ਼ੇਅਰ ਕਰ ਸਕੀਏ। ਤੇ ਕਿਉਂਕਿ ਇਹਦੇ ਨਾਲ ਫਿਰ ਹੋਰਾਂ ਦਾ ਜਿਹੜਾ ਹੌਸਲਾ ਹਿੰਮਤ ਬਣਦੀ ਹੈ। ਜੇ ਮੰਨ ਲਓ 100 ਜਾਣੇ ਨੇ ਉਹ ਵੀਡੀਓ ਦੇਖੀ, 100 ਦੇ ਵਿੱਚੋਂ ਇੱਕ ਜਾਣਾ ਵੀ ਤੁਹਾਡੀ ਉਹ ਮੋਟੀਵੇਸ਼ਨਲ ਜਿਹੜੀ ਜ਼ਿੰਦਗੀ ਦੀ ਕਹਾਣੀ ਆ ਉਹਨੂੰ ਸੁਣ ਕੇ ਅਗਰ ਇੱਕ ਜਾਣਾ ਵੀ ਗੁਰੂ ਸਾਹਿਬ ਦੇ ਚਰਨੀ ਜੁੜ ਗਿਆ ਤਾਂ ਉਸ ਤੋਂ ਵੱਡਾ ਮਹਾਂਪੁੰਨ ਕੋਈ ਨਹੀਂ, ਤਾਂ ਪਰਮਾਤਮਾ ਨੇ ਉਸਦਾ ਫਲ ਵੀ ਤੁਹਾਨੂੰ ਹੀ ਦੇਣਾ। ਸੋ ਚਲੋ ਜੀ, ਹੁਣ ਵੀਡੀਓ ਦਾ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।